ਬਾਬੇ ਡਿਠੀ ਪਿਰਥਮੀ, ਨਵੈ ਖੰਡ ਜਿੱਥੈ ਤੱਕ ਆਈ। ਫਿਰ ਜਾਈ ਚੜ੍ਹਿਆ ਸੁਮੇਰ ਪਰ, ਸਿੱਧ ਮੰਡਲੀ ਦ੍ਰਿਸ਼ਟੀ ਆਈ। 84 ਸਿੱਧ ਗੋਰਖਾਦ, ਮਨ ਅੰਦਰ ਗਣਤੀ ਵਰਤਾਈ। ਸਿੱਧ ਪੁੱਛਣ ਸੁਣ ਬਾਲਿਆ, ਕੌਣ ਸਕਤ ਤੋਹਿ ਏਥੇ ਲਿਆਈ। ਹਉ ਜਪਿਆ ਪਰਮੇਸ਼ਰ, ਭਾਉ ਭਗਤ ਸੰਗ ਤਾੜੀ ਲਾਈ। ਆਖਣ ਸਿੱਧ ਸੁਣ ਬਾਲਿਆ, ਆਪਣਾ ਨਾਉ ਤੁਮ ਦੇਹੋ ਬਤਾਈ। ਬਾਬਾ ਆਖੇ ਨਾਥ ਜੀ, ਨਾਨਕ ਨਾਮ ਜਪੇ ਗਤ ਪਾਈ। ਨੀਚ ਕਹਾਏ ਊਚ ਘਰ ਜਾਈ, ਨੀਚ ਕਹਾਏ ਊਚ ਘਰ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਚਰਨਾਂ ਦੇ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਲੜੀਵਾਰ ਆਪਾਂ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਉਹਨਾਂ ਦੀਆਂ ਪਵਿੱਤਰ ਸਿਧਾਂਤ ਦੇ ਨਾਲ ਗੁੜਚ ਇਹ ਪਾਵਨ ਵਾਰਾਂ ਨੂੰ ਵਿਚਾਰ ਰਹੇ ਹਾਂ। ਅੱਜ ਇਹ ਪਹਿਲੀ ਵਾਰ ਦੀ ਜੋ 28ਵੀਂ ਪੌੜੀ ਹੈ, ਆਪ ਜੀ ਨੇ ਸਰਵਨ ਕੀਤੀ ਹੈ, ਸਕਰੀਨ ਦੇ ਉੱਪਰ ਆਪ ਦੇਖ ਰਹੇ ਹੋ, ਇਹ ਆਪਾਂ ਅੱਜ ਵਿਚਾਰਨੀ ਹੈ। ਹੁਣ ਕੱਲ੍ਹ ਜੋ ਪਿੱਛੇ ਆਪਾਂ ਪਿਛਲੇ ਦੀਵਾਨਾਂ ਦੇ ਵਿੱਚ ਸਤਿਗੁਰ ਨਾਨਕ ਪ੍ਰਗਟਿਆ ਮੀਟੀ ਧੁੰਦ ਜਗ ਚਾਨਣ ਹੋਆ, ਕੱਲ੍ਹ ਇਹਦੀ ਆਪਾਂ ਵਿਚਾਰ ਕੀਤੀ ਸੀ ਜੀ। ਔਰ ਬਾਬੇ ਤਾਰੇ ਚਾਰ ਚੱਕ, ਨੌ ਖੰਡ ਪ੍ਰਿਥਮੀ ਸੱਚਾ ਟੋਆ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਫਿਰ ਚੜ੍ਹਿਆ ਸੋਧਣ ਧਰਤ ਲੁਕਾਈ, ਚਾਰੇ ਦਿਸ਼ਾਵਾਂ ਦੇ ਵਿੱਚ ਵੱਖ-ਵੱਖ ਲੋਕਾਂ ਦੇ ਨਾਲ, ਵੱਖ-ਵੱਖ ਧਰਮਾਂ ਦੇ ਵਿਦਵਾਨਾਂ ਦੇ ਨਾਲ, ਪੰਡਤ ਮੁੱਲਾਂ ਕਾਜ਼ੀਆਂ ਦੇ ਨਾਲ ਪਾਤਸ਼ਾਹ ਨੇ ਗੱਲਬਾਤ ਕੀਤੀ।
ਕਿਉਂਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਦੇਖਿਆ ਵੀ ਧਰਮ ਦੇ ਨਾਮ ਦੇ ਉੱਤੇ ਹੀ ਲੋਕਾਂ ਨੂੰ ਵਿਗਾੜਿਆ ਗਿਆ ਤੇ ਧਰਮ ਦੇ ਸਹਾਰੇ ਦੇ ਨਾਲ ਹੀ ਦੁਨੀਆ ਨੂੰ ਸਮਝਾਇਆ ਤੇ ਸਵਾਰਿਆ ਜਾ ਸਕਦਾ ਹੈ। ਹੁਣ ਗੁਰਮੁਖੋ, ਜਿਹੜੇ ਉਸ ਸਮੇਂ ਧਰਮ ਦੇ ਤਿੰਨ ਵੱਡੇ ਮੁਖੀ ਕਹਾਉਂਦੇ ਨੇ, ਵੈਦਿਕ ਹਿੰਦੂ ਧਰਮ ਦੇ ਵਿੱਚ ਪੰਡਤ ਸ੍ਰੇਸ਼ਟ ਅਖਵਾਉਂਦਾ ਹੈ ਆਪਣੇ ਆਪ ਨੂੰ, ਮੁਸਲਮਾਨ ਧਰਮ ਦੇ ਵਿੱਚ ਕਾਜ਼ੀ ਨੇ ਜਿਹੜੇ, ਉਹ ਉੱਚੀ ਪਦਵੀ ਤੇ ਬੈਠਾ ਹੈ, ਤਰ੍ਹਾਂ ਤਰ੍ਹਾਂ ਦੇ ਫਤਵੇ ਵੀ ਜਾਰੀ ਕਰ ਦਿੰਦਾ ਹੈ, ਤੇ ਤੀਸਰੇ ਨੇ ਜੋਗੀ। ਜਿੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਹਿੰਦੂ ਤੀਰਥਾਂ ਵੱਲ ਪਾਤਸ਼ਾਹ ਗਏ ਤੇ ਪੰਡਤਾਂ ਦੇ ਨਾਲ ਚਰਚਾ ਕੀਤੀ, ਗੋਸ਼ਟੀਆਂ ਕੀਤੀਆਂ, ਮੁਸਲਮਾਨ ਅਸਥਾਨਾਂ ਵੱਲ ਗਏ ਤੇ ਕਾਜ਼ੀਆਂ ਦੇ ਨਾਲ ਪਾਤਸ਼ਾਹ ਜੀ ਦੀ ਚਰਚਾ ਮਿਲ ਜਾਂਦੀ ਹੈ। ਉੱਥੇ ਪਾਤਸ਼ਾਹ ਜਿਹੜੇ ਇਹ ਸਿੱਧ ਸੀ, ਇਹ ਗੁਰਮੁਖੋ ਉੱਚੇ ਪਹਾੜਾਂ ਦੇ ਉੱਪਰ ਬਰਫ਼ਾਂ ਦੇ ਵਿੱਚ ਬੈਠੇ ਸੀ, ਸੰਸਾਰ ਨੂੰ ਛੱਡ ਕੇ ਬੈਠੇ ਸੀ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਪਤਾ ਲੱਗਾ ਵੀ ਜਿਹੜੇ ਗੋਰਖਨਾਥ ਦਾ ਮੱਤ ਹੈ ਨਾ, ਉਹ ਪਹਾੜਾਂ ਦੇ ਵੱਲ ਚਲਾ ਗਿਆ। ਜਿਹੜੇ ਗੋਰਖ ਨਾਥ ਮੱਤ ਦੇ ਜਿਹੜੇ ਜੋਗੀ ਨੇ, ਤੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਫਿਰ ਉਹਨਾਂ ਜੋਗੀਆਂ ਦੇ ਵੱਲ, ਕਿਉਂਕਿ ਸਮਾਜ ਵਿੱਚ ਉਹਨਾਂ ਦਾ ਬਹੁਤ ਪ੍ਰਭਾਵ ਸੀ। ਗੁਰੂ ਬਾਬੇ ਦੀ ਵਿਚਾਰ ਇਹ ਸੀ ਵੀ ਜੇ ਇਹ ਸੱਚਮੁੱਚ ਸੰਸਾਰ ਵੱਲ ਪਰਤ ਆਉਣ ਤੇ ਸਮਾਜ ਦਾ ਬੜਾ ਕੁਝ ਸਵਾਰ ਸਕਦੇ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਫਿਰ ਸੁਮੇਰ ਪਰਬਤ ਦੇ ਉੱਪਰ ਜਾਂਦੇ ਨੇ ਗੁਰਮੁਖੋ। ਤੇ ਜਿਹੜੀਆਂ ਅਗਲੀਆਂ ਤਿੰਨ ਚਾਰ ਇਹ ਪੌੜੀਆਂ ਨੇ, ਇਹ ਫਿਰ ਸੁਮੇਰ ਪਰਬਤ ਉੱਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਕੀ ਗੱਲਬਾਤ ਜੋਗੀਆਂ ਦੇ ਨਾਲ ਹੁੰਦੀ ਹੈ, ਇਸ ਤੋਂ ਅਗਲੀਆਂ ਉਹ ਸਾਰੀਆਂ ਪੌੜੀਆਂ ਨੇ। ਤੋ ਆਓ, ਇਹ ਆਰੰਭਤਾ ਵਾਲੀ ਪੌੜੀ ਹੈ ਸੁਮੇਰ ਪਰਬਤ ਦੀ, ਆਪਾਂ ਇਸ ਨੂੰ ਯਤਨ ਕਰਦੇ ਹਾਂ ਸਮਝਣ ਦਾ। ਬਾਬੇ ਡਿਠੀ ਪ੍ਰਿਥਮੀ ਨਵੈ ਖੰਡ ਜਿੱਥੈ ਤੱਕ ਆਹੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਾਰੀ ਧਰਤੀ ਨੂੰ, ਸਾਰੀ ਪ੍ਰਿਥਵੀ ਨੂੰ ਦੇਖਿਆ। ਦੇਖਣ ਦਾ ਅਰਥ ਹੀ ਨਹੀਂ ਵੀ ਅੱਖਾਂ ਨਾਲ ਇਦਾਂ ਦੇਖ ਲਈ। ਨੌ ਖੰਡ ਪ੍ਰਿਥਵੀ ਦੇ ਦੁੱਖ ਨੂੰ ਦੇਖਿਆ, ਦਰਦ ਨੂੰ ਦੇਖਿਆ, ਉਹਨਾਂ ਦੀ ਭਟਕਣਾ ਨੂੰ ਦੇਖਿਆ।
ਵੀ ਇਹ ਲੜ ਕਿਉਂ ਰਹੇ ਨੇ? ਜਾਤ ਪਾਤ ਵਿੱਚ ਵੰਡੇ ਹੋਏ ਨੇ। ਅਮੀਰ ਗਰੀਬ ਦਾ ਪਾੜਾ ਬਹੁਤ ਵੱਡਾ ਹੈ। ਅਮੀਰ ਜ਼ੁਲਮ ਕਰ ਰਿਹਾ ਹੈ ਤੇ ਗਰੀਬ ਫਿਰ ਜ਼ੁਲਮ ਦਾ ਸ਼ਿਕਾਰ ਹੋ ਕੇ ਲੁੱਟਣ ਵਾਸਤੇ ਤੁਰਿਆ ਹੋਇਆ, ਕਿਉਂਕਿ ਜ਼ੁਲਮਾਂ ਤੋਂ ਆਕੀ ਹੋ ਗਿਆ। ਇਸ ਕਰਕੇ ਹੁਣ ਸਤਿਗੁਰੂ ਪਾਤਸ਼ਾਹ ਨੇ ਬਾਬੇ ਡਿੱਠੀ ਪ੍ਰਿਥਵੀ ਨਵੇਂ ਖੰਡ ਜਿੱਥੈ ਤੱਕ ਆਹੀ, ਜਿੱਥੋਂ ਤੱਕ ਨੌ ਖੰਡਾਂ, ਨੌ ਖੰਡਾਂ ਦਾ ਕੀ ਅਰਥ ਹੈ? ਸਾਰੀ ਧਰਤੀ ਦਿਖ ਰਹੀ ਸੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਉਹ ਸਾਰੀ ਦੇਖੀ। ਫਿਰ ਜਾਏ ਚੜ੍ਹਿਆ ਸੁਮੇਰ ਪਰ। ਭਾਈ ਮਣੀ ਸਿੰਘ ਵਾਲੇ ਟੀਕਾ ਨਾ ਗੁਰਮੁਖੋ 'ਚ ਲਿਖਿਆ, ਸੁਮੇਰ ਪਰਬਤ ਜਿੱਥੇ ਅੱਜ ਕੈਲਾਸ਼ ਸਰੋਵਰ ਹੈ ਨਾ, ਮਾਨ ਸਰੋਵਰ ਝੀਲ ਹੈ, ਤੇ ਕੈਲਾਸ਼ ਪਰਬਤ ਮੰਨਿਆ ਜਾਂਦਾ ਹੈ। ਇਹ ਕੈਲਾਸ਼ ਪਰਬਤ ਵਾਲੇ ਪਹਾੜਾਂ ਨੂੰ ਹੀ ਸੁਮੇਰ ਪਰਬਤ ਕਿਹਾ ਜਾਂਦਾ ਸੀ। ਇਹ ਉਹ ਥਾਂ ਹੈ ਜਿੱਥੇ ਆਮ ਬੰਦਾ ਪਹੁੰਚਣ ਦੀ ਗੱਲ ਸੋਚਦਾ ਵੀ ਨਹੀਂ ਸੀ। ਗੁਰਮੁਖੋ, ਅੱਜ ਵੀ ਨਹੀਂ ਸੋਚੀ ਜਾਂਦੀ ਕਈ ਥਾਵਾਂ ਤਾਂ। ਪਰ ਗੁਰੂ ਨਾਨਕ ਸਾਹਿਬ, ਤੁਸੀਂ ਵੇਖੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਅੱਜ ਤੋਂ ਸੈਂਕੜੇ ਸਾਲ ਪਹਿਲਾਂ ਉਹ ਸੁਮੇਰ ਪਰਬਤ ਦੇ ਉੱਪਰ ਜਾਣ ਦਾ ਨਿਰਣਾ ਕੀਤਾ। ਫਿਰ ਜਾਏ ਚੜ੍ਹਿਆ ਸੁਮੇਰ ਪਰ, ਗੁਰੂ ਨਾਨਕ ਸਾਹਿਬ ਪਾਤਸ਼ਾਹ ਸੁਮੇਰ ਪਰਬਤ ਤੇ ਜਾ ਪਹੁੰਚੇ। ਸਿੱਧ ਮੰਡਲੀ ਦ੍ਰਿਸ਼ਟੀ ਆਈ, ਉੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਸਿੱਧਾਂ ਦੀ ਮੰਡਲੀ ਨੂੰ ਦੇਖਿਆ। 84 ਸਿੱਧ ਗੋਰਖ ਆਦ, ਗੋਰਖ ਤੇ ਉਹਦੇ ਬਹੁਤ ਜਿਹੜੇ ਚੇਲੇ ਸਨ, 84 ਸਿੱਧ, ਉਹ ਉੱਥੇ ਸਾਰੇ ਬੈਠੇ ਹੋਏ ਹੈ। ਇੱਕ ਬੇਨਤੀ, ਜਿਹੜਾ ਗੋਰਖਨਾਥ ਹੈ ਨਾ, ਗੋਰਖਨਾਥ ਗੁਰਮੁਖੋ ਉਸ ਸਮੇਂ ਧਰਤੀ ਦੇ ਉੱਪਰ ਨਹੀਂ ਹੈ, ਉਹਦੀ ਮੌਤ ਪਹਿਲਾਂ ਹੋ ਚੁੱਕੀ ਆ, ਉਹਦਾ ਪੰਥ ਚੱਲ ਰਿਹਾ ਗੋਰਖਨਾਥ ਦਾ, ਕਿਉਂਕਿ ਉਹ 10ਵੀਂ 11ਵੀਂ ਸ਼ਤਾਬਦੀ ਦੇ ਵਿੱਚ ਹੋਇਆ ਗੋਰਖਨਾਥ ਜਿਹੜਾ। ਗੋਰਖਨਾਥ ਦੀ ਕਹਾਣੀ ਵੀ ਜਿਹੜੀ ਉਹ ਬੜੀ ਜਿਹੜੀ ਹੈ ਉਹ ਵੱਖਰੀ ਜਿਹੀ ਹੈ। ਉਹ ਸਾਰੀ ਉਮਰ ਇੱਦਾਂ ਕਈ ਸੈਂਕੜੇ ਸਾਲ ਕਹਿੰਦੇ ਜਿਉਂ ਆ। ਅਖੀਰ ਦੇ ਉੱਤੇ ਆਪਣੀ ਸਿੱਧ ਜਿਹੜੀ ਪੰਥ ਸੀ ਉਹਦੇ ਤੋਂ ਉਹ ਅੱਕ ਗਿਆ ਸੀ ਤੇ ਸ਼੍ਰੀਲੰਕਾ ਜਾ ਕੇ ਘਰ ਵਸਾ ਲਿਆ ਸੀ। ਉਹਨੇ ਵੀ ਵਿਆਹ ਕਰਵਾ ਲਿਆ ਸੀ, ਅਖੀਰ ਦੇ ਵਿੱਚ ਗ੍ਰਹਿਸਤ ਧਾਰਨ ਕਰ ਲਿਆ ਸੀ। ਇਹ ਤਾਂ ਲੰਮੀ ਚੌੜੀ ਕਹਾਣੀ ਹੈ। ਤੋ ਜਿਹੜੇ ਗੋਰਖਨਾਥ ਦਾ ਇੱਕ ਮੱਤ ਸੀ ਨਾ, ਜਿਹੜਾ ਉਸ ਸਮੇਂ ਉਸ ਮੱਤ ਦਾ ਮੁਖੀ ਸੀ, ਉਹਨੂੰ ਵੀ ਗੋਰਖਨਾਥ ਹੀ ਕਿਹਾ ਜਾਂਦਾ ਸੀ। ਜਿਹੜਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਵੇਲੇ ਗੋਰਖ ਮੱਤ ਦੀ ਅਗਵਾਈ ਕਰ ਰਿਹਾ ਨਾ, ਉਹਨੂੰ ਗੋਰਖਨਾਥ ਦੀ ਪਦਵੀ ਮਿਲ ਜਾਂਦੀ ਸੀ।
ਜਿਵੇਂ ਸਾਡੇ ਸਿੱਖ ਧਰਮ ਦੇ ਅੰਦਰ ਵੀ ਜੋ ਗੁਰੂ ਸਾਹਿਬਾਨ ਗੁਰਮੁਖੋ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਗੱਦੀ ਦੇ ਉੱਪਰ ਬੈਠਦੇ ਸਨ, ਉਹਨਾਂ ਨੂੰ ਸਿੱਖ ਸਨ ਜਿਹੜੇ ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਹੀ ਮੰਨਦੇ ਸੀ। ਜੋਤ ਓਹਾ ਜੁਗਤ ਛਾਈ ਸ਼ੈ ਕਾਇਆ ਫੇਰ ਪਲਟੀ ਆ, ਵੀ ਸਰੀਰ ਬਦਲਿਆ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ। ਇਸ ਕਰਕੇ ਜਿੰਨੀ ਬਾਣੀ ਦੂਸਰੇ ਗੁਰੂ ਸਾਹਿਬਾਨਾਂ ਨੇ ਵੀ ਰਚੀ, ਕਿਤੇ ਆਪਣਾ ਆਪ ਨਹੀਂ ਜਤਾਇਆ, ਨਾਮ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਲਿਖਦੇ ਰਹੇ। ਇਸੇ ਤਰ੍ਹਾਂ ਤਾਂ ਉੱਥੇ 84 ਸਿੱਧਾਂ ਜਿਹੜਾ ਮਤ ਚੱਲਦਾ ਸੀ, ਉਹ ਮਤ ਦੇ ਜਿਹੜੇ ਉੱਥੇ ਗੋਰਖ ਮਤ ਦੇ ਜਿਹੜੇ ਉੱਥੇ ਸਿੱਧ ਬੜੇ ਬੈਠੇ ਸਨ। ਮਨ ਅੰਦਰ ਗਣਤੀ ਵਰਤਾਈ। ਜਦੋਂ ਉਹਨਾਂ ਸਿੱਧਾਂ ਨੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਦੇਖਿਆ ਤੇ ਪਿੱਛੇ ਭਾਈ ਮਰਦਾਨਾ, ਉਹ ਹੈਰਾਨ ਬਹੁਤ ਹੋਏ, ਉਹ ਬਹੁਤ ਹੈਰਾਨ ਹੋਏ ਗੁਰਮੁਖੋ। ਉਹਦਾ ਕਾਰਨ ਕੀ ਸੀ? ਜਿਹੜੇ ਸੁਮੇਰ ਪਰਬਤ ਦੇ ਉੱਪਰ ਇਹ ਸਿੱਧ ਰਹਿੰਦੇ ਸਨ ਨਾ, ਇਹ ਇਦਾਂ ਇਹਨਾਂ ਦੇ ਮਨ ਵਿੱਚ ਇਹ ਸੀ, ਔਰ ਸੀ ਵੀ ਸੱਚ ਵੀ ਇੱਥੇ ਆਮ ਬੰਦਾ ਨਹੀਂ ਪਹੁੰਚ ਸਕਦਾ। ਵੱਡੀਆਂ ਵੱਡੀਆਂ ਜਟਾਵਾਂ ਬਣਾ ਲੈਂਦੇ ਸੀ, ਸਰੀਰਾਂ ਦੇ ਉੱਪਰ ਇਦਾਂ ਸੁਆਹਾਂ ਦਾ ਲੇਪ ਚਾੜ੍ਹ ਲੈਂਦੇ ਸੀ ਤਾਂ ਜੋ ਉਹਨਾਂ ਦੇ ਸਰੀਰ ਨੂੰ ਠੰਡ ਗਰਮੀ ਤੋਂ ਬਚਾਅ ਹੋ ਸਕੇ। ਤਰ੍ਹਾਂ ਤਰ੍ਹਾਂ ਦੀਆਂ ਵਿਭੂਤੀਆਂ ਦੀ ਵਰਤੋਂ ਕਰਦੇ ਸੀ ਤੇ ਫਿਰ ਤਰ੍ਹਾਂ ਤਰ੍ਹਾਂ ਦੇ ਆਸਣ ਕਰਦੇ ਸੀ ਗੁਰਮੁਖੋ। ਇਸ ਕਰਕੇ ਆਮ ਬੰਦੇ ਦਾ ਉੱਥੋਂ ਤੱਕ ਪਹੁੰਚਣਾ ਉਹ ਬਹੁਤ ਅਸੰਭਵ ਮੰਨਿਆ ਜਾਂਦਾ ਸੀ। ਹੁਣ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੇ ਪਿੱਛੇ ਰਬਾਬ ਚੱਕੀ ਭਾਈ ਮਰਦਾਨਾ ਜਦੋਂ ਸੁਮੇਰ ਪਰਬਤ ਉੱਪਰ ਪਹੁੰਚੇ, ਉਹਨਾਂ ਨੇ ਦੇਖਿਆ ਵੀ ਨਾ ਤਾਂ ਕੋਈ ਜੋਗੀ ਲੱਗਦਾ, ਜਟਾਵਾਂ ਵੀ ਕੋਈ ਨਹੀਂ, ਸਿਰ ਦਾ ਮੁੰਡਨ ਵੀ ਕੋਈ ਨਹੀਂ, ਸਵਾਹ ਵੀ ਕੋਈ ਨਹੀਂ ਮਲੀ ਹੋਈ, ਕੱਪੜੇ ਵੀ ਪਹਿਨੇ ਹੋਏ ਆ, ਇਹ ਤਾਂ ਆਮ ਇਨਸਾਨ ਹੈ, ਸਮਾਜ ਵਿੱਚੋਂ ਆਇਆ ਹੋਇਆ ਕੋਈ। ਉਹ ਬੜੇ ਹੈਰਾਨ ਹੋਏ ਵੀ ਆਮ ਜਿਹਾ ਬੰਦਾ ਇੱਥੇ ਕਿਵੇਂ ਪਹੁੰਚ ਗਿਆ। 84 ਸਿੱਧ ਗੋਰਖਾਦ ਮਨ ਅੰਦਰ ਗਣਤੀ ਵਰਤਾਈ। ਮਨ ਅੰਦਰ ਗਣਤੀ ਵਰਤਾਈ ਦਾ ਅਰਥ ਮਨ ਹੀ ਮਨ ਵਿੱਚ ਗਿਣਤੀਆਂ ਮਿਣਤੀਆਂ ਕਰਦੇ ਨੇ, ਸੋਚਦੇ ਨੇ ਇਦਾਂ ਵੀ ਇਹ ਕਿੱਦਾਂ ਪਹੁੰਚ ਗਿਆ ਕੋਈ ਇੱਥੇ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕੋਲ ਪਹੁੰਚੇ। ਸਿੱਧ ਪੁੱਛਣ ਸੁਣ ਬਾਲਿਆ। ਬਾਲਿਆ ਦਾ ਅਰਥ ਹੁੰਦਾ ਛੋਟਾ ਬਾਲਕ। ਆਪਾਂ ਕਹਿੰਦੇ ਹੇ ਬਾਲਕ। ਹੁਣ ਚੇਤਾ ਰੱਖੋ, ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਸੁਮੇਰ ਪਰਬਤ ਉੱਪਰ ਪਹੁੰਚਦੇ ਐ, ਗੁਰੂ ਨਾਨਕ ਸਾਹਿਬ ਜੀ ਦੀ ਉਮਰ ਗੁਰਮੁਖੋ ਉਦੋਂ 47-48 ਸਾਲ ਹੈ।
ਹੁਣ 47 48 ਸਾਲ ਦੇ ਸਰੀਰਕ ਆਰਜਾ ਵਾਲੇ ਮਨੁੱਖ ਨੂੰ ਤੇ ਅਸੀਂ ਬਾਲਕ ਨਹੀਂ ਨਾ ਕਹਿੰਦੇ, ਅਸੀਂ ਬਾਲਕ ਨਾ ਕਹੀਏ, ਪਰ ਜਿਹੜੇ ਉਹ ਸਿੱਧ ਨੇ ਉਹਨਾਂ ਵਿੱਚੋਂ ਗੁਰਮੁਖੋ ਕੁਝ ਐਸੇ ਸਨ ਜਿਨ੍ਹਾਂ ਦੀ ਉਮਰ ਇਤਿਹਾਸਕਾਰ ਦੱਸਦੇ ਨੇ ਵੀ 250-250 ਸਾਲ ਹੋ ਚੁੱਕੀ ਸੀ। ਉਹ ਵੱਖ-ਵੱਖ ਆਸਨਾਂ ਦੇ ਨਾਲ ਇਦਾਂ ਆਪਣੇ ਸਾਹਾਂ ਨੂੰ ਰੋਕ ਲੈਂਦੇ ਸੀ। ਉਹਨਾਂ ਕੋਲ ਇਦਾਂ ਦੀਆਂ ਕਰਾਮਾਤਾਂ ਰਿੱਧੀਆਂ ਸਿੱਧੀਆਂ ਸੀ ਉਹ ਆਰਜਾ ਨੂੰ ਵਧਾਉਣ ਦੀਆਂ। ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਆਪਣੀ ਬਾਣੀ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ। ਪਾਤਸ਼ਾਹ ਕਹਿੰਦੇ ਜੋਗੀਓ, ਜਦੋਂ ਪਾਤਸ਼ਾਹ ਗੱਲਾਂ ਜੋਗੀਆਂ ਨਾਲ ਕਰਦੇ ਨੇ, ਉਹ ਉਮਰਾਂ ਗੁਰਮੁਖੋ ਵਧਾ ਕੇ ਬੈਠੇ ਸੀ ਇਦਾਂ। ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਕਿਹਾ ਜੋਗੀਓ, ਉਮਰ ਵਧਾਉਣ ਨਾਲ ਕੀ ਹੋ ਜਾਏਗਾ? ਜੇ ਜੁਗ ਚਾਰੇ ਆਰਜਾ, ਜੇ ਇਹ ਆਰਜਾ ਚਾਰ ਯੁੱਗ ਵੀ ਹੋ ਜਾਏ ਤਾਂ ਇਹਦਾ ਭਾਵ ਕੀ ਬਣਦਾ ਗੁਰਮੁਖੋ? ਜੇ ਪਾਤਸ਼ਾਹ ਇਦਾਂ ਗੱਲ ਕਰ ਰਹੇ ਨੇ, ਇਹਦਾ ਅਰਥ ਕੋਈ ਬਾਬੇ ਦੇ ਸਾਹਮਣੇ ਬੈਠਾ ਨਾ ਜਿਹੜਾ ਉਮਰਾਂ ਵਧਾ ਕੇ ਬੈਠਾ ਹੈ, ਉਸੇ ਤਾਂ ਗੱਲ ਚੱਲਦੀ ਪਈ ਹੈ ਨਾ। ਜੇ ਜੁਗ ਚਾਰੇ ਆਰਜਾ, ਪਾਤਸ਼ਾਹ ਕਹਿੰਦੇ ਜੇ ਕਿਸੇ ਦੀ ਉਮਰ ਚਾਰ ਯੁੱਗ ਵੀ ਹੋ ਜਾਏ, ਹੋਰ ਦਸੂਣੀ ਹੋਏ, 10 ਗੁਣਾ ਹੋਰ ਵੱਧ ਜਾਏ, ਅਰਥ ਕੀ ਬਣਿਆ? 40 ਯੁੱਗ ਹੀ ਹੋ ਜਾਏ। ਨਵਾਂ ਖੰਡਾਂ ਵਿੱਚ ਜਾਣੀਐ, ਕਹਿਣ ਲੱਗੇ 9 ਖੰਡ ਸਾਰੀ ਧਰਤੀ 'ਚ ਜਾਣਿਆ ਜਾਂਦਾ ਹੋਵੇ, ਇਦਾਂ ਵੀ ਲੋਕ ਮੰਨਦੇ ਹੋਣ, ਪ੍ਰਸਿੱਧ ਵੀ ਹੋ ਜੇ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੇ ਸਭ ਕੋਈ, ਨਾਲ ਲੋਕ ਸਾਰੇ ਚੱਲਣ, ਇਦਾਂ ਪਿੱਛੇ ਪਿੱਛੇ ਲੱਖਾਂ ਦੀ ਭੀੜ ਪਿੱਛੇ ਪਿੱਛੇ ਚੱਲੇ। ਪਾਤਸ਼ਾਹ ਕਹਿੰਦੇ ਇਹਦੇ ਨਾਲ ਕੀ ਹੋ ਜਾਏਗਾ? ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਜਾਣੀਐ, ਨਾਲ ਚੱਲੇ ਸਭ ਕੋਏ। ਪਾਤਸ਼ਾਹ ਕਹਿੰਦੇ ਕੁਛ ਨਹੀਂ ਹੋਣਾ ਇਹਦੇ ਨਾਲ ਭਾਈ। ਅਖੀਰ ਤੇ ਕਹਿੰਦੇ ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ, ਕਿ ਜੇ ਉਸ ਪਰਮਾਤਮਾ ਨੂੰ ਤੂੰ ਨਜ਼ਰ ਹੀ ਨਹੀਂ ਆਇਆ, ਉਸ ਪਰਮਾਤਮਾ ਦੀ ਮਿਹਰ ਨਹੀਂ ਤੇਰੇ ਉੱਤੇ ਹੋਈ, ਤੇ ਇਹਨਾਂ ਚੀਜ਼ਾਂ ਦੇ ਨਾਲ ਤੈਨੂੰ ਕੁਛ ਨਹੀਂ ਜੇ ਮਿਲਣਾ। ਰੱਬ ਦੇ ਦਰਬਾਰ ਤੇਰੀ ਕਿਸੇ ਨੇ ਬਾਤ ਨਹੀਂ ਪੁੱਛਣੀ। ਗੱਲ ਉਹਦੀ ਨਜ਼ਰ ਦੀ ਹੈ, ਗੱਲ ਉਮਰਾਂ ਵਧਾਉਣ ਦੀ ਨਹੀਂ ਹੈ। ਇੱਥੇ 7 ਤੇ 9 ਸਾਲ ਦੇ ਬੱਚੇ ਧਰੂ ਤੇ ਪ੍ਰਹਿਲਾਦ, ਉਹ ਪਰਮਾਤਮਾ ਦੀ ਬੰਦਗੀ ਕਰਦੇ ਨੇ, ਨਜ਼ਰ ਹੁੰਦੀ ਉਹਨਾਂ ਦੇ ਉੱਪਰ। 7 ਤੇ 9 ਸਾਲ ਦੀ ਗੁਰਮੁਖ ਭਗਤ ਅਖਵਾ ਜਾਂਦੇ ਨੇ, ਪਰਮ ਗਤ ਨੂੰ ਪਾ ਜਾਂਦੇ ਨੇ ਜੋਗੀਓ। ਉਮਰਾਂ ਵਧਾਉਣ ਨਾਲ ਨਹੀਂ, ਉਸ ਦੀ ਨਜ਼ਰ ਦੇ ਨਾਲ ਗੱਲ ਬਣਨੀ ਹੈ। ਇਸ ਕਰਕੇ ਉਸ ਪਰਮਾਤਮਾ ਦੀ ਨਜ਼ਰ ਮੰਗੋ, ਉਹਦੀ ਕਿਰਪਾ ਮੰਗੋ। ਸਿੱਧ ਪੁੱਛਣ ਸੁਣ ਬਾਲਿਆ। ਹੁਣ ਬਾਲਕ ਕਹਿੰਦੇ ਨੇ ਗੁਰੂ ਨੂੰ ਕਿਉਂ? ਕਿਉਂਕਿ ਜਿਹੜਾ 250 ਸਾਲ ਦਾ ਬੰਦਾ ਹੈ, ਉਹਦੇ ਸਾਹਮਣੇ ਤਾਂ 48 47 ਸਾਲ ਦਾ ਬੱਚਾ ਹੀ ਹੈ ਨਾ, ਉਹਦੇ ਸਾਹਮਣੇ ਤਾਂ ਬਾਲਕ ਹੀ ਹੈ। ਇਸ ਕਰਕੇ ਉਹ ਬਾਬੇ ਨਾਨਕ ਨੂੰ ਗੁਰਮੁਖੋ ਵਾਰ-ਵਾਰ ਬਾਲਾ ਕਹਿੰਦੇ ਆ। ਬਾਲੇ ਦਾ ਅਰਥ ਹੁੰਦਾ ਛੋਟਾ ਬਾਲਕ।
ਇੱਦਾਂ ਸਿੱਧ ਪੁੱਛਣ ਸੁਣ ਬਾਲਿਆ, ਹੇ ਬਾਲਕ, ਪੁੱਛਦੇ ਨੇ ਸਿੱਧ, ਕੌਣ ਸਕਤ, ਕਿਹੜੀ ਸ਼ਕਤੀ ਤੋਹੇ ਇੱਥੇ ਲਿਆਈ, ਤੈਨੂੰ ਇੱਥੇ ਲੈ ਕੇ ਆਈ ਹੈ, ਤੇਰੇ ਕੋਲ ਕਿਹੜੀ ਸ਼ਕਤੀ ਹੈ? ਹੁਣ ਤੁਸੀਂ ਦੇਖੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਕਿਹੜੀ ਸ਼ਕਤੀ ਦੇ ਨਾਲ ਉਸ ਥਾਂ ਦੇ ਉੱਤੇ ਆਸਾਨੀ ਨਾਲ ਪਹੁੰਚ ਗਏ, ਜਿਹੜੀ ਥਾਂ ਦੇ ਉੱਤੇ ਸਿੱਧ ਜੋਗੀ ਮੰਨਦੇ ਸੀ ਸਾਡੇ ਤੋਂ ਬਿਨਾਂ ਕੋਈ ਪਹੁੰਚ ਨਹੀਂ ਸਕਦਾ। ਕਿਹੜੀ ਸ਼ਕਤੀ ਆ? ਬਾਬਾ ਜੀ ਜਵਾਬ ਦਿੰਦੇ ਨੇ, ਹਉ ਜਪਿਆ ਪਰਮੇਸ਼ਰ। ਹਉ ਦਾ ਅਰਥ ਕੀ ਆ? ਮੈਂ। ਕਿਹੜੀ ਸ਼ਕਤੀ ਆ ਮੇਰੇ ਕੋਲੇ? ਹਉ ਜਪਿਆ ਪਰਮੇਸ਼ਰ, ਮੈਂ ਭਾਈ ਉਸ ਪਰਮੇਸ਼ਰ ਨੂੰ ਜਪਿਆ, ਮੇਰੇ ਕੋਲ ਉਹਦੇ ਨਾਮ ਦੀ ਹੀ ਸ਼ਕਤੀ ਹੈ। ਮੈਂ ਨਹੀਂ ਦਾਅਵਾ ਕਰਦਾ ਮੇਰੇ ਕੋਲੇ ਤੁਹਾਡੇ ਵਾਂਗ ਰਿੱਧੀਆਂ ਸਿੱਧੀਆਂ ਨੇ, ਬਿਲਕੁਲ ਨਹੀਂ। ਬਾਬਾ ਜੀ ਕਹਿੰਦੇ ਮੈਂ ਰਿੱਧੀਆਂ ਸਿੱਧੀਆਂ ਦੀ ਤਾਕਤ ਨਾਲ ਨਹੀਂ ਇੱਥੇ ਪਹੁੰਚਿਆ, ਮੈਂ ਜੋਗ ਆਸਨਾਂ ਦੀ ਤਾਕਤ ਨਾਲ ਨਹੀਂ ਇੱਥੇ ਪਹੁੰਚਿਆ। ਹਉ ਜਪਿਆ ਪਰਮੇਸ਼ਰ, ਭਾਉ ਭਗਤ ਸੰਗ ਤਾੜੀ ਲਾਈ। ਹੁਣ ਇਹ ਤਾੜੀ ਦਾ ਅਰਥ ਹੁੰਦਾ ਇੱਕ ਵਿਸ਼ੇਸ਼ ਤਰ੍ਹਾਂ ਦੀ ਸਮਾਧੀ ਜੋਗੀ ਲਾਉਂਦੇ ਆ, ਉਹਨੂੰ ਤਾੜੀ ਕਹਿੰਦੇ ਨੇ। ਪਾਤਸ਼ਾਹ ਕਹਿੰਦੇ ਜੋਗੀਓ ਤੁਸੀਂ ਆਸਨਾਂ ਦੀ ਤਾੜੀ ਲਾਉਂਦੇ ਹੋ ਤੇ ਮੈਂ ਭਾਉ ਭਗਤ ਪ੍ਰੇਮਾ ਭਗਤੀ ਦੀ ਤਾੜੀ ਲਾਈ ਹੈ। ਤੁਸੀਂ ਤਾੜੀ ਲਾ, ਅਰਥ ਕੀ ਬਣਿਆ? ਤੁਸੀਂ ਤਾੜੀ ਲਾ ਕੇ ਰੱਬ ਨੂੰ ਚੇਤਾ ਕਰਦੇ ਹੋ, ਮੈਂ ਭਾਉ ਭਗਤੀ ਦੇ ਨਾਲ ਰੱਬ ਨੂੰ ਚੇਤੇ ਕਰਦਾ, ਮੈਂ ਪ੍ਰੇਮਾ ਭਗਤੀ ਦੇ ਨਾਲ ਰੱਬ ਨੂੰ ਚੇਤੇ ਕਰਦਾ, ਮੇਰੇ ਕੋਲ ਆਹੀ ਸ਼ਕਤੀ ਹੈ। ਇੱਕ ਇੱਕ ਬਚਨ ਬੜੇ ਧਿਆਨ ਨਾਲ ਸੁਣੋ। ਅਸੀਂ ਗੁਰਮੁਖੋ ਜਪਜੀ ਸਾਹਿਬ ਦੀ ਬਾਣੀ ਪੜ੍ਹਦੇ ਹਾਂ। ਜਦੋਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ, ਜਿਹੜੀਆਂ ਇਹ ਚਾਰ ਪੌੜੀਆਂ ਨੇ ਨਾ, ਇਹ ਚਾਰੇ ਦੀਆਂ ਚਾਰੇ ਪੌੜੀਆਂ ਸਿੱਧਾਂ ਦੇ ਨਾਲ ਗੱਲਬਾਤ ਆ ਬਾਬੇ ਨਾਨਕ ਦੀ, ਸਿੱਧਾਂ ਨਾਲ ਗੱਲਬਾਤ ਹੀ ਆ ਸਾਰੀ। ਉਹਦੇ 'ਚ ਇੱਕ ਪੌੜੀ ਆਉਂਦੀ ਹੈ, ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ, ਆਪ ਨਾਥ ਨਾਥੀ ਸਭ ਜਾਕੀ ਰਿੱਧ ਸਿੱਧ ਅਵਰਾ ਸਾਧ। ਤੁਹਾਨੂੰ ਸਾਰਿਆਂ ਨੂੰ ਯਾਦ ਹੈ। ਭੁਗਤ ਦਾ ਅਰਥ ਹੁੰਦਾ ਹੈ ਜੋਗੀਆਂ ਦਾ ਭੋਜਨ, ਜਿਹਨੂੰ ਉਹ ਚੂਰਮਾ ਕਹਿੰਦੇ ਆ, ਜੋਗੀਆਂ ਦਾ ਭੋਜਨ। ਉਹ ਕੀ ਕਰਦੇ ਸੀ? ਇਦਾਂ ਗੁਰੂ ਪਾਤਸ਼ਾਹ ਉਹਨਾਂ ਕੋਲੇ ਬੈਠੇ ਆ, ਉਹਨਾਂ ਨੇ ਆਪਣਾ ਚੂਰਮਾ ਇਦਾਂ ਬਣਾਇਆ, ਚੂਰਮਾ ਬਣਾ ਕੇ ਆਪ ਹੀ ਵੰਡਦੇ ਆ, ਕਿਸੇ ਨੂੰ ਦੂਜੇ ਨੂੰ ਵੰਡਣ ਨਹੀਂ ਦਿੰਦੇ, ਆਪ ਹੀ ਬਣਾਉਂਦੇ ਆ, ਆਪ ਹੀ ਭੰਡਾਰਨ ਕਰਦੇ ਆ, ਆਪ ਹੀ ਉਹਨੂੰ ਵਰਤਾਉਂਦੇ ਆ।
ਤੇ ਇਦਾਂ ਜ਼ੋਰ ਦੀ ਨਾਦ ਵਜਾ ਕੇ ਤੇ ਆਪਣੇ ਜਿਹੜੇ ਮੱਤ ਦੇ, ਆਪਣੇ ਗਰੁੱਪ ਦੇ ਕਹਿ ਲਓ, ਆਪਣੇ ਜਥੇ ਦੇ, ਆਪਣੇ ਹੀ ਉਸ ਅਖਾੜੇ ਦੇ ਜਿਹੜੇ ਬੰਦੇ ਹੁੰਦੇ, ਉਹਨਾਂ ਨੂੰ ਆਵਾਜ਼ ਦੇ ਕੇ ਬੁਲਾ ਲੈਂਦੇ ਆ ਵੀ ਭਾਈ ਐਸ ਅਖਾੜੇ ਵਾਲੇ ਆ ਜਾਓ, ਇਹ ਚੂਰਮਾ, ਇਹ ਭੋਜਨ ਤਿਆਰ ਹੋ ਚੁੱਕਿਆ, ਜਿਹੜੇ ਸਾਡੇ ਮੱਤ ਦੇ ਬੰਦੇ ਨੇ ਉਹ ਆ ਜਾਓ। ਗੁਰੂ ਪਾਤਸ਼ਾਹ ਨੇ ਕਿਹਾ ਨਹੀਂ, ਇਹ ਗਲਤ ਹੈ, ਜੋਗੀ ਤੁਹਾਡੇ ਵਰਗੇ ਨਹੀਂ ਹੁੰਦੇ। ਪਾਤਸ਼ਾਹ ਕਹਿੰਦੇ ਜੋਗੀਓ, ਜੇ ਚੂਰਮਾ ਭੋਜਨ ਬਣਾਉਣਾ ਹੈ ਨਾ, ਤੇ ਜੋਗੀ ਦਾ ਭੋਜਨ ਜਿਹੜਾ ਹੁੰਦਾ ਆਹ ਰੋਟੀਆਂ ਨਹੀਂ ਹੁੰਦੀਆਂ, ਭੁਗਤ ਗਿਆਨ। ਜੋਗੀ ਉਹ ਹੈ ਜਿਹਦਾ ਭੋਜਨ ਗਿਆਨ ਹੈ। ਭੁਗਤ ਦਾ ਕੀ ਅਰਥ ਹੈ? ਭੋਜਨ, ਖਾਣਾ। ਗਿਆਨ, ਜਿਹਦਾ ਭੋਜਨ ਗਿਆਨ ਬਣ ਗਿਆ, ਅਸਲ ਵਿੱਚ ਉਹ ਜੋਗੀ ਹੈ। ਦਇਆ ਭੰਡਾਰਨ ਤੇ ਗੁਰਮੁਖ ਕਹਿਣ ਲੱਗੇ ਜੋਗੀਓ, ਜਿਹੜਾ ਇਹ ਗਿਆਨ ਹੈ ਨਾ, ਇਹ ਕਿਸੇ ਨੂੰ ਵੰਡਣਾ ਹੋਵੇ ਤੇ ਦਇਆ ਚਾਹੀਦੀ ਹੈ। ਦਇਆ ਭੰਡਾਰਨ, ਭੰਡਾਰਨ ਕੀ ਹੁੰਦਾ? ਵਰਤਾਉਣ ਵਾਲੀ। ਗੁਰਮੁਖੋ, ਗਿਆਨ ਬੰਦੇ ਕੋਲੇ ਹੋਵੇ, ਉਹਨੂੰ ਜੇਕਰ ਮਨ ਵਿੱਚ ਦਇਆ ਨਹੀਂ ਆ ਤੇ ਵਰਤਾਇਆ ਨਹੀਂ ਜਾ ਸਕਦਾ। ਇਹ ਸੱਚ ਹੈ। ਗੁਰੂ ਬਾਬੇ ਦੇ ਕੋਲੇ ਗਿਆਨ ਹੈ, ਗੁਰੂ ਬਾਬੇ ਕੋਲੇ ਦਇਆ ਵੀ ਹੈ। ਦਇਆ ਕਰਕੇ ਸੰਸਾਰ ਨੂੰ ਬਾਬੇ ਨੇ ਜੋ ਰੱਬ ਦੇ ਘਰੋਂ ਗਿਆਨ ਤੇ ਨਾਮ ਦੀਆਂ ਦਾਤਾਂ ਮਿਲੀਆਂ ਗੁਰਮੁਖੋ, ਉਹ ਤਰਸ ਤੇ ਦਇਆ ਕਰਕੇ ਤੇ ਬਾਬੇ ਨੇ ਅੱਗੇ ਵੰਡ ਦਿੱਤੀਆਂ, ਰੱਖੇ ਨਹੀਂ ਕੁਛ ਆਪਣੇ ਕੋਲ। ਦਇਆ ਸੀ ਨਾ ਅੰਦਰ ਵੀ ਮੇਰੇ ਆਪਣੇ ਲੋਕ ਨੇ, ਇਹ ਲੁਕਾਈ ਹੈ, ਇਹ ਲੁੱਟੀ ਜਾ ਰਹੀ ਹੈ, ਇਹ ਮਾਰੀ ਜਾ ਰਹੀ ਹੈ, ਨਫ਼ਰਤ ਵਿੱਚ ਵੰਡੀ ਜਾ ਰਹੀ ਹੈ। ਬਾਬੇ ਨੇ ਦਇਆ ਕੀਤੀ ਤੇ ਸਾਰਿਆਂ ਵਿੱਚ ਨਾਮ ਦੀਆਂ ਦਾਤਾਂ ਸਾਰਿਆਂ 'ਚ ਹੀ ਵੰਡ ਦਿੱਤੀਆਂ। ਦਇਆ ਹੋਵੇਗੀ ਤੇ ਬਿਨਾਂ ਕਿਸੇ ਫਰਕ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਬੰਦਾ ਚੀਜ਼ ਵੰਡ ਸਕਦਾ ਹੈ। ਗਿਆਨ ਤਾਂ ਬ੍ਰਾਹਮਣ ਕੋਲੇ ਵੀ ਸੀ, ਪਰ ਦਿੰਦਾ ਇਕੱਲੇ ਬ੍ਰਾਹਮਣਾਂ ਨੂੰ ਸੀ, ਕਿਉਂਕਿ ਮਨ ਵਿੱਚ ਦਇਆ ਨਹੀਂ ਸੀ। ਜੋ ਤੁਹਾਡੇ ਕੋਲੇ ਹੈ ਤੁਸੀਂ ਬੇਗਾਨੇ ਨੂੰ ਨਹੀਂ ਦੇ ਸਕਦੇ ਜਦ ਤੱਕ ਤੁਹਾਡੇ ਕੋਲੇ ਦਇਆ ਨਹੀਂ ਹੋਵੇਗੀ ਮਨ ਵਿੱਚ। ਆਪਣਿਆਂ ਨੂੰ ਖਵਾ ਸਕਦੇ ਹੋ ਇਕੱਲਾ। ਗੁਰੂ ਬਾਬੇ ਕੋਲੇ ਪਾਤਸ਼ਾਹ ਕਹਿੰਦੇ ਉਹ ਜੋਗੀਓ, ਗਿਆਨ ਦਾ ਭੋਜਨ ਹੋਵੇ ਤੇ ਦਇਆ ਵਰਤਾਵੀ ਹੋਵੇ। ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ। ਉਹ ਪਰਮਾਤਮਾ ਕੱਲਾ ਤੁਹਾਡੇ ਜੋਗੀਆਂ ਵਿੱਚ ਨਹੀਂ ਵਸਦਾ, ਉਹ ਪਰਮਾਤਮਾ ਸਾਰਿਆਂ ਦੇ ਵਿੱਚ ਹੀ ਵਸਦਾ। ਇਸ ਕਰਕੇ ਜਿਹੜਾ ਇਹ ਨਾਦ ਤੁਸੀਂ ਵਜਾ ਕੇ ਬੈਠੇ ਹੋ ਨਾ, ਆਹ ਨਾਦ ਇਹ ਤੁਹਾਡੇ ਅੰਦਰ ਹੀ ਹੈ, ਪਰ ਇੱਕ ਪਰਮਾਤਮਾ ਦੇ ਨਾਮ ਦੀ ਧੁਨੀ ਹੈ, ਨਾਮ ਦਾ ਨਾਦ ਹੈ ਜੋਗੀਓ, ਉਹ ਤਾਂ ਘਟ ਘਟ ਵਿੱਚ ਵੱਜਦਾ ਹੈ। ਆਪ ਨਾਥ, ਤੁਸੀਂ ਤੇ ਕਹਾਉਣ ਵਾਲੇ ਨਾਥ ਹੀ ਹੈ ਇਕੱਲੇ।
ਅਸਲ ਨਾਥ ਤਾਂ ਉਹ ਪਰਮਾਤਮਾ ਹੈ। ਨਾਥ ਕੀ ਹੁੰਦਾ? ਨੱਥਣ ਵਾਲਾ। ਨਾਥ ਕੀ ਹੁੰਦਾ ਜੀ? ਨੱਥਣ ਵਾਲਾ, ਜਿਹਨੇ ਸਾਰੀ ਧਰਤੀ ਨੂੰ ਨੱਥਿਆ ਹੈ ਆਪਣੇ ਹੁਕਮ ਦੇ ਵਿੱਚ। ਪੁਰਾਣੇ ਸਮੇਂ ਗਹਿਣਾ ਹੁੰਦਾ ਸੀ, ਨੱਥ ਕਿਹਾ ਜਾਂਦਾ ਸੀ ਉਹਨੂੰ, ਨੱਥ ਗੁਰਮੁਖੋ ਇੱਦਾਂ, ਕਿਉਂਕਿ ਪੁਰਾਣੇ ਸਮੇਂ ਜਿਹੜੇ ਪਸ਼ੂ ਸਨ ਨਾ, ਜਦੋਂ ਪਸ਼ੂਆਂ ਨੂੰ ਕੰਟਰੋਲ ਕਰਨਾ ਤੇ ਉਹਦੇ ਨੱਥ ਪਾ ਲਈ ਜਾਂਦੀ ਸੀ। ਤੇ ਫਿਰ ਜਿਹੜੇ ਆਪਣੇ ਆਪ ਨੂੰ ਇਹ ਸਮਝਦੇ ਸੀ ਵੀ ਇਹ ਜਿਹੜੀ ਇਸਤਰੀ ਹੈ, ਇਹ ਇਸਤਰੀ ਨੂੰ ਵੱਸ ਵਿੱਚ ਰੱਖਣਾ, ਇਹਨੂੰ ਬਾਹਰ ਨਿਕਲਣ ਨਹੀਂ ਦੇਣਾ, ਉਹਨਾਂ ਨੇ ਫਿਰ ਇੱਕ ਤਰੀਕੇ ਨਾਲ ਇੱਕ ਨੱਥ ਗਹਿਣਾ ਘੜਿਆ। ਜਿਹੜੀ ਇਸਤਰੀ ਗੁਲਾਮ ਹੁੰਦੀ ਸੀ ਉਹਦੇ ਨੱਥ ਪਾ ਦਿੰਦੇ ਸੀ ਇੱਦਾਂ ਕਰਕੇ। ਉਹ ਬਾਅਦ ਵਿੱਚ ਗਹਿਣਾ ਬਣ ਗਿਆ, ਗੱਲ ਵੱਖਰੀ ਆ, ਪਰ ਸ਼ੁਰੂਆਤ ਵਿੱਚ ਇਹ ਨਿਸ਼ਾਨੀ ਹੁੰਦੀ ਸੀ ਇੱਦਾਂ ਕਰਕੇ। ਤੋ ਪਾਤਸ਼ਾਹ ਕਹਿੰਦੇ ਆਪ ਨਾਥ ਨਾਥੀ ਸਭ ਜਾ ਕੀ ਰਿੱਧ ਸਿੱਧ ਅਵਰਾ ਸਾਧ। ਜੋਗੀਓ, ਉਹ ਪਰਮਾਤਮਾ ਹੀ ਸਭ ਤੋਂ ਵੱਡਾ ਨਾਥ ਹੈ ਜਿਹਨੇ ਸਾਰੀ ਧਰਤੀ ਨੂੰ ਨੱਥਿਆ ਹੋਇਆ ਹੈ, ਆਪਣੇ ਵੱਸ ਵਿੱਚ ਕੀਤਾ ਹੋਇਆ ਹੈ। ਰਿੱਧ ਸਿੱਧ ਅਵਰਾ ਸਾਧ। ਜੋਗੀਓ, ਜਿਹੜੇ ਪਰਮਾਤਮਾ ਦੇ ਜੋਗੀ ਹੁੰਦੇ ਨੇ ਨਾ, ਉਹਨਾਂ ਦਾ ਸਵਾਦ ਰਿੱਧ ਸਿੱਧ ਪ੍ਰਾਪਤ ਕਰਨਾ ਨਹੀਂ ਹੁੰਦਾ, ਉਹਨਾਂ ਦਾ ਸਵਾਦ ਕੁਛ ਹੋਰ ਹੁੰਦਾ ਹੈ। ਆ ਰਿੱਧੀਆਂ ਸਿੱਧੀਆਂ ਪ੍ਰਾਪਤ ਕਰਨੀਆਂ ਇਹ ਹੋਰ ਲੋਕਾਂ ਦਾ ਸਵਾਦ ਤਾਂ ਹੋ ਸਕਦਾ, ਪਰ ਰੱਬ ਦੇ ਜੋਗੀਆਂ ਦਾ ਨਹੀਂ ਹੋ ਸਕਦਾ। ਜੋਗੀ ਬਣਨਾ ਤੇ ਰੱਬ ਦੇ ਬਣੋ, ਕਿਉਂਕਿ ਸਭ ਤੋਂ ਵੱਡਾ ਜਿਹੜਾ ਨਾਥ ਹੈ ਨਾ, ਉਹ ਗੋਰਖਨਾਥ ਨਹੀਂ ਹੈ। ਸਭ ਤੋਂ ਵੱਡਾ ਨਾਥ ਉਹ ਆਪ ਪਰਮਾਤਮਾ ਹੀ ਹੈ, ਆਪ ਨਾਥ। ਉਹ ਗੋਰਖਨਾਥ ਨੂੰ ਗੁਰਮੁਖੋ ਸਭ ਤੋਂ ਵੱਡਾ ਮੰਨਦੇ ਸੀ। ਬਾਬੇ ਨੇ ਕਿਹਾ ਨਹੀਂ, ਸਭ ਤੋਂ ਵੱਡਾ ਨਾਥ ਕੌਣ ਹੈ? ਉਹ ਆਪ ਹੀ ਪਰਮੇਸ਼ਰ ਨਾਥ ਹੈ ਸਭ ਤੋਂ ਵੱਡਾ। ਭਾਵ ਜੋਗੀਆਂ ਨੂੰ ਵੀ ਇੱਕ ਪਰਮੇਸ਼ਰ ਨਾਲ ਜੋੜਿਆ। ਤੋ ਇੱਥੇ ਵੀ ਪਾਤਸ਼ਾਹ ਕਹਿੰਦੇ ਹਉ ਜਪਿਆ ਪਰਮੇਸ਼ਰੋ। ਬਾਬਾ ਤੈਨੂੰ ਕਿਹੜੀ ਸ਼ਕਤੀ ਲੈ ਕੇ ਆਈ? ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਮੈਨੂੰ ਪਰਮੇਸ਼ਰ ਦੇ ਨਾਮ ਦੀ ਸ਼ਕਤੀ ਲੈ ਕੇ ਆਈ ਹੈ ਇੱਥੇ। ਮੈਂ ਤਾਂ ਨਾਮ ਜਪਿਆ ਤੇ ਇੱਥੇ ਪਹੁੰਚਿਆ। ਹਉ ਮੈਂ ਜਪਿਆ ਪਰਮੇਸ਼ਰੋ, ਮੈਂ ਤੇ ਭਾਈ ਉਸ ਪਰਮੇਸ਼ਰ ਨੂੰ ਜਪਿਆ। ਭਾਉ ਭਗਤ ਸੰਗ ਤਾੜੀ ਲਾਈ, ਤੁਸੀਂ ਸਮਾਧੀ ਲਾਉਂਦੇ ਹੋ, ਤਾੜੀ ਲਾਉਂਦੇ ਹੋ, ਤੇ ਮੈਂ ਪਰਮਾਤਮਾ ਦੀ ਭਾਉ ਭਗਤ, ਭਾਉ ਭਗਤ ਦਾ ਅਰਥ ਹੈ ਪ੍ਰੇਮਾ ਭਗਤੀ ਦੀ ਸਮਾਧੀ ਲਾਈ ਹੈ। ਆਖਣ ਸਿੱਧ ਸੁਣ ਬਾਲਿਆ, ਫਿਰ ਕਹਿੰਦੇ ਨੇ ਸਿੱਧ, ਐ ਬਾਲਕ ਸੁਣ ਸਾਡੀ ਗੱਲ। ਆਪਣਾ ਨਾਮ ਤੁਮ ਦੇਹੋ ਬਤਾਈ। ਹੇ ਨਾਨਕ, ਹੇ ਬਾਲਕ, ਆਪਣਾ ਨਾਮ ਦੱਸ, ਤੇਰਾ ਨਾਮ ਕੀ ਹੈ? ਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਬਾਬਾ ਆਖੇ ਨਾਥ ਜੀ। ਗੁਰੂ ਨਾਨਕ ਸਾਹਿਬ ਪਾਤਸ਼ਾਹ ਫਿਰ ਨਾਥ ਜੀ ਨੂੰ ਜਵਾਬ ਦਿੰਦੇ ਨੇ, ਹੇ ਨਾਥ ਜੀ, ਨਾਨਕ, ਮੇਰਾ ਨਾਮ ਨਾਨਕ ਹੈ।
ਕੋਈ ਪਦਵੀ ਨਹੀਂ ਲਾਈ ਵੀ ਮੈਂ ਬ੍ਰਹਮ ਗਿਆਨੀ ਆ, ਸੰਤ ਆ, ਮੈਂ ਇਹ ਕੁਛ ਵੀ ਨਹੀਂ। ਸਿੱਧਾ ਕਿਹਾ ਮੈਂ ਨਾਨਕ ਹਾਂ ਜੀ, ਮੈਂ ਨਾਨਕ ਹਾਂ। ਬਾਬਾ ਆਖੇ ਨਾਥ ਜੀ ਨਾਨਕ, ਮੈਂ ਨਾਨਕ ਹਾਂ। ਨਾਮ ਜਪੇ ਗਤ ਪਾਈ, ਮੈਂ ਨਾਮ ਜਪ ਕੇ ਉੱਚੀ ਅਵਸਥਾ ਪ੍ਰਾਪਤ ਕੀਤੀ ਹੈ। ਇਹ ਨਹੀਂ ਕਿਹਾ ਮੈਂ ਉਹ ਕੀਤਾ, ਨਹੀਂ। ਪਾਤਸ਼ਾਹ ਕਹਿੰਦੇ ਨਾਨਕ ਮੇਰਾ ਨਾਮ ਹੈ ਤੇ ਨਾਮ ਮੈਂ ਜਪਿਆ ਹੈ। ਬਸ ਦੋ ਹੀ ਗੱਲਾਂ ਕੀਤੀਆਂ। ਨੀਚ ਕਹਾਏ ਊਚ ਘਰ ਜਾਈ। ਫਿਰ ਪੁੱਛਦੇ ਨੇ, ਕਹਿਣ ਲੱਗੇ ਫਿਰ ਉੱਚੇ ਘਰ, ਪਰਮਾਤਮਾ ਦੇ ਘਰ ਕਿਵੇਂ ਪਹੁੰਚੀਦਾ? ਤੇ ਪਾਤਸ਼ਾਹ ਕਹਿੰਦੇ ਨੀਚ ਕਹਾ ਕੇ। ਉੱਚੇ ਬਣ ਕੇ ਉੱਚੇ ਦਾ ਘਰ ਨਹੀਂ ਮਿਲਦਾ। ਅਰਥ ਇਹਦਾ ਇਹ ਬਣੇਗਾ, ਉੱਚੇ ਬਣ ਕੇ ਉੱਚੇ ਦਾ ਘਰ ਨਹੀਂ ਮਿਲਦਾ। ਨੀਚ ਕਹਾਏ, ਨੀਵਾਂ ਕਹਾਉਣਾ ਪੈਂਦਾ ਹੈ। ਊਚ ਘਰ ਆਈ, ਉੱਚ ਆਈ ਦਾ ਕੀ ਅਰਥ ਹੈ? ਬਣ ਆਈ। ਉੱਚੇ ਘਰ ਦੇ ਨਾਲ ਤਾਂ ਬਣਦੀ ਹੈ ਜੇ ਭਾਈ ਅਸੀਂ ਆਪਣੇ ਆਪ ਨੂੰ ਨੀਵਾਂ ਕਹਾਈਏ। ਅਰਥ ਕੀ? ਜੋਗੀਓ, ਉੱਚੇ ਘਰ ਤਾਂ ਪਹੁੰਚੀਦਾ ਜੇ ਮਨ ਵਿੱਚ ਨਿਮਰਤਾ ਰੱਖੀਏ ਤਾਂ। ਨੀਚ ਕਹਾਈ ਦਾ ਕੀ ਅਰਥ ਹੈ? ਨਿਮਰਤਾ ਰੱਖਣਾ। ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਜੋਗੀਓ ਮੈਂ ਨਿਮਰਤਾ ਰੱਖੀ ਹੈ। ਨਿਮਰਤਾ ਰੱਖੀਏ, ਮਨ ਨੂੰ ਨੀਵਾਂ ਰੱਖੀਏ ਤੇ ਉੱਚੇ ਦਰਜੇ ਤੇ ਪਹੁੰਚਦਾ ਹੈ, ਉੱਚੇ ਘਰ ਵਿੱਚ ਪਹੁੰਚ ਜਾਈਦਾ ਹੈ। ਇਹ ਸੀ ਗੁਰਮੁਖੋ ਪਹਿਲੀ ਗੱਲਬਾਤ। ਫਿਰ ਅੱਗੇ ਜਿਹੜੀਆਂ ਅਗਲੀਆਂ ਪੌੜੀਆਂ ਨੇ, ਕੀ ਕੀ ਸਵਾਲ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੂੰ ਜੋਗੀ ਕਰਦੇ ਨੇ, ਆਪਾਂ ਉਹ ਅਗਲੀਆਂ ਪੌੜੀਆਂ ਵਿੱਚ ਵਿਚਾਰ ਕਰਾਂਗੇ। ਇਸੇ ਤਰ੍ਹਾਂ ਹਾਜ਼ਰੀਆਂ ਭਰਦੇ ਰਹੋ। ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀਆਂ ਰਹਿਮਤਾਂ ਸਦਾ ਤੁਹਾਡੇ ਸਭ ਤੇ ਬਣੀਆਂ ਰਹਿਣ ਜੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।